बैंक से आए हुए डॉक्टर तन्मय है, डॉक्टर एस्तर है यहाँ पे। आ, इन्होंने क्या नाम था इनका, शुभ नाम क्या था?
ਗੁਰਪਿਆਲ ਸਿੰਘ।
गुरप्याल सिंह जी ने पहले से अपने देहांत से पहले नेत्रदान के लिए उन्होंने वो दिया था, तो उनका भी देहांत होने के बाद उनका नेत्रदान करने आए हैं। नेत्रदान करने के फायदे ये होते हैं कि जैसे अगर मरीज को कोई दिक्कत भी हो और उनको मतलब आगे तक एक तरह से देहांत होने के बाद भी एक दूस- दो और लोग लोगों को वो रोशनी दे सकते हैं एक तरह से। ठीक है, हमने इनका क्या करा, हम इनका जो पुतली निकाल के पुतली निकाल के हम किसी ज़रूरतमंद को लगाएंगे जिनकी अब पहले से कोई आँख के अंदर चिट्टा आ रखा है या फिर किसी की पुतली गली हुई है, तो हम उन मरीजों को नई रोशनी दे सकते हैं एक तरह से। ठीक है, तो अगर आपके पहचान में भी ऐसा कोई है जिनका आपको लग रहा है कि आपको अब नेत्रदान के लिए आपको रजिस्टर करना है, तो आप करवा सकते हैं आगे, ताकि आपका देहांत के बाद किसी और, और दो मरीजों को नई रोशनी मिल सके, नया जीवन दान मिल सके एक तरह।
ਅ, ਅੱਜ ਨੇਕੀ ਫਾਉਂਡੇਸ਼ਨ ਦੀ ਪ੍ਰੇਰਨਾ ਸਦਕਾ ਇਸ ਪਰਿਵਾਰ ਨੇ ਨੇਤਰਦਾਨ ਕੀਤਾ ਹੈਗਾ, ਜੋ ਕਿ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਹੈ। ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈ। ਇਸ ਦੇ ਨਾਲ ਦੋ ਜ਼ਿੰਦਗੀਆਂ ਨੂੰ ਹੋਰ ਰੋਸ਼ਨੀ ਮਿਲੇਗੀ। ਅਸੀਂ ਸਾਰੇ ਪਰਿਵਾਰ ਦਾ, ਅ, ਗੁਰਜੀਤ ਸਿੰਘ ਜੀ ਦਾ, ਗੁਰਵਿੰਦਰ ਸਿੰਘ ਜੀ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਮਾਤਾ ਜੀ ਜਸਵੰਤ ਕੌਰ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਏਮਸ ਦੀ ਬਠਿੰਡਾ ਟੀਮ ਦਾ ਵੀ ਧੰਨਵਾਦ ਨੇਕੀ ਫਾਉਂਡੇਸ਼ਨ ਵੱਲੋਂ ਕਰਦੇ ਹਾਂ, ਜੋ ਇਸ ਅੱਧੀ ਰਾਤ ਨੂੰ ਵੀ, ਇਸ ਵਕਤ ਰਾਤ ਦੇ ਡੇਢ ਵਜੇ ਹੋਏ ਨੇ, ਪਰ ਇਹ ਕੋਈ ਵੀ ਇਹਨਾਂ ਨੇ ਦਿੱਕਤ ਨਹੀਂ ਕੀਤੀ। ਸਿੱਧਾ ਜਿੱਦਾਂ ਹੀ ਸਾਡੀ ਕਾਲ ਗਈ ਹੈ, ਇਹ ਤੁਰੰਤ ਸਾਡੇ ਕੋਲੇ ਪਹੁੰਚੇ ਨੇ। ਸੋ ਅਸੀਂ ਸਾਰਿਆਂ ਦਾ ਇਸ ਨੇਕ ਕੰਮ ਦੇ ਲਈ ਸ਼ਲਾਘਾ ਵੀ ਕਰਦੇ ਹਾਂ ਤੇ ਪਰਿਵਾਰ ਨਾਲ ਅਸੀਂ ਦੁੱਖ ਵੀ ਵੰਡਾਉਂਦੇ ਹਾਂ, ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਨੇ ਐਡਾ ਵੱਡਾ ਕਦਮ ਵੀ ਚੱਕਿਆ ਹੈਗਾ। ਸੋ ਇਹ ਨੇਕ ਕੰਮ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.